ਪਰ ਸ਼ੇਰ ਦਲੇਰਪੁੱਤ ਜਿਹੜਾ 11000 ਨਾਲ ਸੀਲੂ ਦੇ ਤਿੰਨ ਜਫੇ ਤੇ ਹਾਕਿਆਂ ਵਾਲੀਏ ਜੱਗੂ ਦੇ ਤਿੰਨ ਜਫੇ ਦਵਿੰਦਰ ਬਾਈ ਜਤਿੰਦਰ ਬਾਈ ਕਰਤ ਗਿੱਲਾ ਅਮਰ ਤੇ ਅਮਨ ਸਾਡਾ ਵੀਰ ਉਹਨਾਂ ਵੱਲੋਂ 111000 ਦੇ ਹੋਣਗੇ ਲਾ ਪਹਿਲੀ ਕਬੱਡੀ ਸੁਨੀਲ ਲੈ ਵੀ ਆ ਮੈਦਾਨ ਦੇ ਵਿੱਚੋਂ ਸਾਰੇ ਬਾਹਰੇ ਹੋ ਜੋ ਹੱਥ ਬੰਨ ਕੇ ਬੇਨਤੀ ਹੈ ਸਾਹਮਣੇ ਸੁਨੀਲ ਖਲਪ ਵਾਲੇ ਵੀ ਬੇਨਤੀ ਆ ਬਾਹਰ ਉਹ ਕਹਿੰਦੇ ਸਰੀਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਟੋਟਿਆਂ ਵਾਲੇ ਬਿੱਲੇ ਤੇ ਸਿੱਧਾ ਅਟੈਕ ਮਾਰਿਆ ਤੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਲੈ ਵੀ ਸਵਰਨਿਆ ਉਹੀ ਆ ਗਿਆ ਢੀਲਾ ਜਾਂਦਰੀ ਵਾਲਾ ਕਬੱਡੀ ਪਾਉਣ ਦੇ ਲਈ ਤੇ ਹਾਕਮ ਵਾਲਿਆ ਟੇਡਾ ਟੇਡਾ ਵੇਖਦਾ ਕਦੇ ਮੁੜ ਕੇ ਹਾਰ ਲਿਆ ਬੱਲ ਵੇਖ ਲੈਂਦਾ ਕਦੇ ਆਹ ਮੁੰਡੇ ਦੇ ਗਿੱਟੇ ਆਲ ਗੋਟਾਂ ਆਲ ਧੌਣ ਆਲ ਵੇਖਦਾ ਕਿ ਧੌਣ ਮਾਰ ਕੇ ਫੜੀਏ ਜਾਂ ਹੈ ਮੋਬ ਸਪਰੇ ਦੀ ਮੋਬ ਸਰੇ ਜਿਹੜੀ ਗਰਾਊਂਡ ਤੋਂ ਪੁੱਛਦੀ ਕਿੰਨੀ ਲਾਵੇ ਤਰਨ ਗਿੱਲ ਰਾਜਵੀਰ ਗਿੱਲ ਕਰਨ ਗਿੱਲ ਤੇ ਸਾਡੇ ਹਰਸ਼ ਗਿੱਲ ਇਹਦਾ ਵੱਲੋਂ ਵੀ ਜੱਗੂ ਦੇ ਤਿੰਨ ਜੱਫੇ 11000 ਰੁਪਏ ਦੇ ਹੋਣਗੇ ਜੱਗੂ ਹਾਕਮ ਵਾਲਿਆਂ ਦੇ ਤਿੰਨ ਜੱਫੇ 22000 ਦੇ ਆ ਔਰ ਸ਼ੀਲੂ ਦੇ ਤਿੰਨ ਜੱਫੇ 11000 ਦੇ ਨਾ ਭਰਾਵਾਂ ਦੇ ਵੱਲੋਂ ਸਾਡਾ ਤਰਨ ਗਿੱਲ ਹੈ ਰਾਜਵੀਰ ਗਿੱਲ ਹੈ ਕਰਨ ਗਿੱਲ ਹੈ ਹਰਸ਼ ਗਿੱਲ ਹੈ ਔਰ ਦੂਸਰੇ ਬਨੇ ਭਾਈ ਦਵਿੰਦਰ ਜਤਿੰਦਰ ਔਰ ਸਾਡੇ ਕੱਟ ਦੇ ਗਿੱਲਾ ਅਮਰ ਤੇ ਅਮਨਦ ਭਾਈ ਇਹਨਾਂ ਵੱਲੋਂ 11-11000 ਸਾਲਵੇ ਗੱਬਰੂਆ ਪਾਕ ਕਬੱਡੀ ਢੀਲਾ ਕਹਿੰਦੇ ਯਾਨੀ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹਾਕਮ ਬਲਿਆ ਪਰਲੇ ਪਾਸੇ ਖੜਾ ਨਾਲ ਬੱਤੀ ਲੱਗਿਆ ਹੋਇਆ ਨਾਲ ਮੈਂਗੋ ਲੱਗਿਆ ਹੋਇਆ ਨਾਲ ਰਾਜਪੁਰੇ ਵਾਲਾ ਸੋਨੂ ਆ ਜੱਗੂ ਆ ਆ ਰੈਂਗੋ ਆ ਆ ਜੱਗੂ ਆ ਆ ਰੈਂਗੋ ਆ ਪਰ ਦੂਜੇ ਪਾਸੇ ਢੀਲਾ ਉਹ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਕਬੱਡੀ ਪਾਉਣ ਦੇ ਲਈ 11000 ਦੀ ਪਹਿਲੀ ਉਸਰਨਿਆ ਗੁਰਜੀ ਵਾਲਾ ਦੀਪ ਅੱਗੇ ਵੱਲ ਵਧਦਾ ਹੋਇਆ ਲਓ ਗੁਰਜੀ ਵਾਲਾ ਮੇਰੇ ਵੀਰੋ ਐਕਸ਼ਨ ਉੱਪਰ ਆਏ ਔਰ ਦੂਸਰੇ ਬੰਨੇ ਟਿੰਕੂ ਬਲਹਾਰਾ 11 ਔਰ ਸ਼ੀਲੂ ਬਲਹਾਰਾ 11 ਸ਼ੀਲੂ ਤਦੀਪ ਸ਼ੀਲੂ ਤਦੀਪ ਸ਼ੀਲੂ ਤਦੀਪ ਸ਼ੀਲੂ ਤਦੀਪ ਯਾਰ ਸਫਲ 11000 ਦੀ ਸਸਨ ਓ ਮੇਰੇ ਵੀਰੋ ਦਬਰਜੀ ਵਾਲੇ ਦੀਪ ਨੇ ਪਾ ਦਿੱਤੀ ਐ ਆ ਚੱਲਿਆ ਪੋਪੁਰ ਯਾਰਕੇਸ਼ ਚਾਰਪਦੀ ਧਰਤੀ ਤੇ ਟੱਕਰਾਂ ਖੇਡਿਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਸੋਨੂ ਵਰਗੇ ਮੈਂਗੋ ਵਰਗੇ ਹੋ ਜੱਗੂ ਵਰਗੇ ਚਾਰ ਬੱਬਰ ਖੇੜਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਪਿਆਰਾ ਸਾਹਣ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਆਹ ਨੰਬਰ ਰਕੇਸ਼ ਦਾ ਬਹੁਪਰੀਏ ਦਾ ਚੱਲ ਓਏ ਗੱਪਰੂਆ ਪਾ ਕਬੱਡੀ ਸਵਰਨਿਆ ਛੇੜ ਕਹਾਣੀ ਲਓ ਸੁਨੀਲ ਵੀ ਕਬੱਡੀ ਪੈ ਰਹੀ ਹੈ ਮੇਰੇ ਵੀਰੋ ਪ੍ਰਦੀਪ ਬਰਾੜ ਅਮਨ ਸਰਾਓ ਤੇ ਨਾਲ ਇਸ਼ਾਨ ਅਰੋੜਾ ਇਹਨਾਂ ਵੱਲੋਂ ਤਿੰਨ ਜਫੇ ਸ਼ੀਲੂ ਦੇ 11000 ਰੁਪਏ ਦੇ ਹੋੜੀਏ ਲਓ ਸਾਹਮਣੇ ਸੁਨੀਲ ਦੀ ਪਈ ਹੋਈ ਰੇਡ ਦੇ ਉੱਪਰ ਦੇਖੋ ਬਾਹਰ ਘਬਰਾ ਇਹ ਪੁਲਸੀਆ ਟਰਾਈ ਕਰਦਾ ਤੇ ਨੰਬਰ ਰੇਡਰ ਦਾ ਚੱਲ ਵੇ ਢੀਲਿਆ ਪਾਕ ਕਬੱਡੀ ਵੇਖ ਤੈਨੂੰ ਜਗੂ ਡਿੱਗਦਾ ਹਾਕਮ ਵਾਲਿਆ ਵੇਖ ਤੈਨੂੰ ਮੈਂਗੋ ਡਿੱਗਦਾ ਬਚਕਾਰ ਛੋਟਾ ਜਿਹਾ ਬਚੀ ਲਾ ਰੱਖਿਆ ਕਿਹਨੂੰ ਆਉਣ ਵਾਲੇ ਦਿਨਾਂ ਤੇ ਦਲੇਰੀ ਪਰ ਕੇ ਵੱਡਾ ਮੱਲ ਬਣਾਉਣਾ ਆ ਰਾਜਪੁਰੇ ਵਾਲਾ ਸੋਨੂ ਹੈ ਪਰ ਦੂਜੇ ਪਾਸੇ ਡੀਲਾ ਜਾਂਦਲੀ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ 11000 ਦੀ ਦੂਜੀ ਕਬੱਡੀ ਉਹ ਦੀਪਪੁਰਜੀ ਵਾਲਾ 11000 ਦੀ ਦੂਜੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹੁੜ ਦੇਖਾਂਗੇ 11000 ਦੀ ਸਫਲ ਪਾਉਗੀ ਜਾਂ ਜਫਾ ਲੱਗੂ ਮੇਰੇ ਵੀਰੋ ਓ ਬੱਲੇ ਬੱਲੇ ਹੋ ਗਈ ਮਿੱਤਰੋ ਓ ਸਫਲ ਦੂਜੀ ਫੇਰ ਓ ਦਬਰਜੀ ਵਾਲਾ ਦੀਪ ਆ ਗਿਆ ਓ ਸਾਧੂਆ ਛੇੜ ਕਹਾਣੀ ਹੋ ਪਰਦਾ

ਹੋ ਦੁਨੀਆ ਰੈਂਬੋ ਕਹਿੰਦੀ ਐ ਆ ਰੈਂਬੋ ਹਰ ਦੂਸਰੇ ਬਨੇ ਦੇਖਾਂਗੇ ਕਿ ਕੇਸ ਦੇ ਦਰਮਿਆਨ ਹੋਤੀ ਹੋਈ ਸੇਦੀ ਟੱਕਰ ਐ ਰੈਂਬੋ ਬਨਾ ਕੇ ਕੇਸ਼ ਵਾਹੇ ਤਾੜੀ ਵੱਜ ਗਈ ਉਹ ਮੇਲਾ ਨੱਚ ਪਿਆ ਉਹ ਲਾਹੌਰ ਹਿਲ ਗਿਆ ਉਹ ਦਿੱਲੀ ਤੱਕ ਲਲਕਰੇ ਭਾਗੇ ਉਹ ਮੁਕਾਬਲਾ ਤਕੜਾ ਸਾਹਮਣੇ ਮੇਰੇ ਵਿਰੋ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਆ ਸੀਲੂਆ ਇਹ ਸੀ ਆ ਉਹ ਸਿਨੂ ਆ ਤੇ ਆ ਸੁਨੀਲ ਆਓ ਮੇਰੇ ਵੀਰੋ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਸੰਧੂਆ ਖੇਡ ਕਹਾਣੀ ਆਓ ਇੱਕ ਤੋਂ ਵੱਧ ਕੇ ਕਾਏ ਹੋਇਆ ਅੱਜ ਸਾਰੇ ਸਿਰੇ ਦੇ ਆਏ ਹੋਇਆ ਇਹ ਡੇਰ ਵਾਲਿਆਂ ਨੇ ਬੁਲਾਏ ਹੋਇਆ ਲੋ ਸਾਹਮਣੇ ਦੇਖਾਂਗੇ ਨਾ ਮੁੰਡਾ ਪੂਰਾ ਐਨ ਸਿਰ ਮੁੰਡਾ ਸਿਰ ਆਹ ਦੇਖੋ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਹੱਤ ਮੁਰਜੀਬ ਵਾਲੇ ਦੀਪ ਦੀ 11000 ਦੀ ਤੀਜੀ ਪੈ ਰਹੀ ਹੈ ਉਹ ਕਹਿੰਦੇ ਬਾਹੂ ਅਕਬਰਪੁਰ ਦੀ ਧਰਤੀ ਦਾ ਸੀਨੂ ਆ ਪਰ ਦੂਜੇ ਪਾਸੇ ਤ ਮੁਰਜੀਬ ਵਾਲਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਹੰਦੇ ਦੂਰ ਨੇ ਸਮਾਂ ਬੀਤਦਾ ਹੋਇਆ ਖੜਕਾਂ ਵਰਕਾ ਓਏ ਇੱਕ ਪਾਸੇ ਸੀਨੂ ਤੇ ਦੂਜੇ ਪਾਸੇ ਦੀਪ ਇੱਕ ਪਾਸੇ ਸੀਦੂ ਤੇ ਦੂਜੇ ਪਾਸੇ ਤ ਮੁਰਜੀਬ ਵਾਲਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਤੀਜੀ ਸਫਲ ਤੀਜੀ ਸਫਲ ਆਹ 11000 ਤੇਰੇ ਨਾਲੋਂ ਬਹੁਤ ਕਰਦੇ ਹੋ 11000 ਦੀਆਂ ਮੇਰੇ ਪਾਈਆਂ ਕਿਵੇਂ ਲੱਗੀਆਂ ਆਹ ਸਿਰੇ ਤੇਰੇ ਨਾਲੋਂ ਆਹ ਸਿਰੇ ਲਓ ਸਾਹਮਣੇ ਰਕੇ ਸ਼ੇਰ ਬੋਪਰ ਵਾਲਾ ਦੇ ਵੀਰ ਰੇਡ ਪੌਂਟ ਤੇ ਵੀ ਵਧਿਆ ਹੋਇਆ ਚਾਰ ਆਹ ਸੋਨੂ ਰਾਜਪੁਰੇ ਵਾਲਾ ਅਰ ਦੂਸਰੇ ਬਨੇ ਬੋਪ ਪਰਵਾਲਾ ਆ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਇੱਕ ਸੌਤ ਨੰਬਰ ਬਲਵਿੰਦਰ ਟਵਾੜੇ ਵੱਲੋਂ 52 ਸੌਦੇ ਸੀਨੂ ਦੇ ਤਿੰਨ ਜਫੇ ਹੋਰ ਹੋ ਗਏ ਤਿੰਨ ਜਫੇ ਚੱਲ ਓਏ ਗੱਬਰੂਆ ਕਬੱਡੀ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਅੱਜ ਠਾਠਾ ਮਾਰਦਾ ਕਾਠਾ ਉਹ ਕਹਿੰਦੇ ਇਤਿਹਾਸ ਧਰਤੀ ਹੈ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਸੁਨੀਲ ਪਰ ਦੂਜੇ ਪਾਸੇ ਟੋਟਿਆਂ ਵਾਲਾ ਬਿੱਲਾ ਇਹ ਮੁੰਡਾ ਕਨੇਡਾ ਰਹਿੰਦਾ ਹੈ ਉਹ ਨੰਬਰ ਰੇਟਰ ਦੇ ਦੇ ਵਿੱਚ ਕਬਡੀ ਢੀਲੇ ਨੇ ਫੇਰ ਪਾਤੀ ਉਹ ਸਵਰਨਿਆ ਖੇਡ ਕਹਾੜੀ ਆ ਢੀਲਾ ਮੇਰੇ ਵੀਰੋ ਸਮੇ ਰੇਡ ਪਾਉਣ ਦੇ ਲਈ ਫੇਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ 4 ਜੱਸੀ ਅੱਜੋ ਰੈਂਬੋ ਖੇਡ ਕਬੱਡੀ ਦਾ ਔਰ ਨਾਲ ਦੇਖਾਂਗੇ ਆ ਰਾਜਪੁਰੇ ਵਾਲਾ ਸੋਨੂ ਹੈ ਕੋਸ਼ਿਸ਼ ਕਰਦਾ ਹੋਇਆ ਪਰ ਨੰਬਰ ਸਮੇ ਰੇਡਰ ਦਾ ਔਰ ਅਗਲੀ ਰੇਡ ਉਹ ਸੁਨੀਲ ਖੇਡ ਮੈਦਾਨ ਵਿੱਚ ਪਾਉਣ ਦੇ ਲਈ ਬਾਤਾ ਹੋਇਆ 22000 ਕਾ ਸੰਧੂਆ ਜਕਾ ਸ਼ਿਲੂ ਦਾ ਤਨ ਲਹਿਾਰਾ ਤੇ ਤੇਰੇ ਵੱਲੋਂ ਵੀ ਦੱਸਦੇ ਪੌਂਡਰ ਕਿਹਾ ਹੋ ਗਿਆ ਹੈ 51001 ਉਹ ਵੇਖਾਂਗੇ ਕਬੱਡੀ ਪੌਂਡਰ ਦੇ ਲਈ ਸੁਨੀਲ ਅੱਗੇ ਵੱਲ ਵਧਦਾ ਹੋਇਆ ਹੁੜ ਮੁਕਾਬਲਾ ਹੁੜ ਮੁਕਾਬਲਾ ਬਿੱਲੇ ਨਾਲ ਦਾ ਸਿੱਧੂ ਨਾਲ ਉਹ ਬੱਲੇਹਾਰਾ ਉਹ ਕਬੱਡੀ ਦਾ ਉਹ ਬਾਹੂ ਆ ਪਰਮੂ ਵਾਲਾ ਇਹ ਸ਼ਿਲੂ ਆ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਉਹ ਸ਼ਿਲੂ ਆ ਓ ਦੁਨੀਆ ਨੱਚੀ ਹੋ ਲੜਕਰੇ ਵੱਜ ਗਏ ਓ ਲੋਈਆਂ ਘੁੰਮ ਗਿਆ ਸੰਧੂਆ ਲੋਈਆਂ ਘੁੰਮ ਗਿਆ ਛੇੜ ਕਹਾਣੀ ਓ ਟਰ ਦਾ ਕੱਪ ਚਾਲਦਾ ਲੋਈਆਂ ਤੇ ਘੁੰਮੜ ਗਿਆ ਨਰਜੀਤ ਪ੍ਰਧਾਨਾਂ ਦਾ ਚੰਜੀਤ ਗਿੱਲਰਾਂ ਦਾ ਭਾਈ ਲਾਂਬੇ ਉਹਨਾਂ ਦਾ ਅਰਸ਼ ਭਾਟੀ ਉਹਨਾਂ ਦਾ ਕੱਪ ਚਾਲਦਾ ਲੋ ਦੇਖੋ ਇੱਕ ਬੰਦੇ ਹਾਕਮ ਵਾਲਿਆ ਔਰ ਦੂਸਰੇ ਬਦਕੇਸ਼ ਭੱਜ ਗਿਆ ਸਾਡੇ ਸਾਡੇ ਬਲਵਿੰਦਰ ਜੂਕੇ ਆਖਰੇ ਨੇ ਪ੍ਰਾਪ ਸਾਡੇ ਉਹਨਾਂ ਵੱਲੋਂ ਜੱਗੂ ਦੇ ਤਿੰਨ ਜਫੇ 5100 ਦੇ ਹੋਣਗੇ ਅੱਧ ਮੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹੁਣ ਵੇਖਾਂਗੇ ਪਰਲੇ ਪਾਸੇ ਵਾਹ ਵਾਹ ਦੇ ਡੜਬੇ ਵਾਲੇ ਡੈਣੀ ਨੇ ਦੱਸਣਾ ਇਹ ਤਾਂ ਡਬਲ ਟੱਚ ਦਾ ਇਸ਼ਾਰਾ ਸਾਰਾ ਟਪਰੀ ਚਿੰਬੜ ਗਿਆ ਕੱਲੇ ਨੂੰ ਕੱਲਾ ਓਏ ਕੱਲੇ ਨੂੰ ਕੱਲਾ ਛੇੜ ਕਹਾੜੀ ਆਹ ਸਾਹਮਣੇ ਢੀਲਾ ਫੈਸਲਾ ਨੈਬ ਸਿੰਘ ਗੈਨੀ ਦੇ ਕੀਤਾ ਨੈਬ ਸਿਆ ਉਹ ਥਾਣੇ ਦਾ ਨਾ ਅਮਨ ਲੋਕਾਂ ਨਾਲ ਸਿਰਫ ਦਾ ਕਰਦਾ ਹੁੰਦਾ ਹੈ ਕਿ ਸੋਚ ਸਮਝ ਕੇ ਫੈਸਲੇ ਕਰਦਾ ਹੈ ਲਓ ਸਾਹਮਣੇ ਪਈ ਹੋਈ ਰੇਡ ਆ ਵਾਹ ਓ ਗਰੂਆ ਉਹ ਘੁੰਮ ਗਿਆ ਜਾਗਦਾ ਉਹ ਘੁੰਮ ਕੇ ਪਰਨੇ ਅੱਜ ਢੇਰ ਦਾ ਕੱਪ ਹੈ ਅੱਜ ਢੇਰ ਦਾ ਕੱਪ ਹੈ ਚੱਲ ਓ ਸੁਨੀਲ ਪਾ ਕਬੱਡੀ ਵੇਖ ਤੈਨੂੰ ਬਿੱਲਾ ਉਡੀਕਦਾ ਢੋਡਿਆਂ ਵਾਲਾ ਲੁਧਿਆਣੇ ਵਾਲਾ ਤੇ ਸੀਲੂ ਉਡੀਕਦਾ ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਇੱਕ ਪਾਸੇ ਬਿੱਲਾ ਇਹ ਲੁਧਿਆਣੇ ਵਾਲਾ ਇਹ ਕੈਨੇਡਾ ਵਾਲਾ ਪਿਆਰ ਨਾਲ ਕਿ ਕੋਠੇ ਤੇ ਦੱਬੀਆਂ ਨੇ ਮਾਰ ਕੇ ਚਪੇੜਾ ਪੁੱਛਦਾ ਮੈਂ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ ਪਿਆਰ ਨਾਲ ਖੇਡ ਕਹਾਣੀ ਸਵਰਨਿਆ ਹਾਂ ਸਾਹਮਣੇ ਰੇਡ ਮੇਰੇ ਦੀ ਉਸਦੇ ਰਕੇਸ਼ ਬੋਪਰ ਬਾਪ ਪਾਉਂਡ ਦੇ ਲਈ ਖੇਡ ਮੈਦਾਨ ਤੇ ਵਧਿਆ ਹੋਇਆ ਚਾਰ ਜਾਫੀਆਂ ਤੇ ਫੋੜ ਫੇਰ ਟੱਕਰ ਹਾਕਮ ਵਾਲੀਏ ਜੱਗੂ ਦੇ ਨਾਲ ਆਹ ਦੇਖਾਂਗੇ ਰੇਮਪਾ ਤੇਰ ਕੇ ਰਕੇਸ਼ ਵਾਹ ਰਕੇਸ਼ ਤਾੜੀ ਪਾੜਦੀ ਸੁਰਦੀ ਨਹੀਂ ਲਲਕਰੇ ਵੀ ਬਾਦਦੇ ਆ ਸੰਧੂਆ ਪਰਨੇ ਵੀ ਘੁੰਮਦੇ ਆ ਹੱਦਪੁਰਜੀ ਵਾਲਾ ਦੀਪ ਅਮੜਾ ਲੋਪੋ ਵਾਲਿਆ ਆ ਵੇਖ ਮੁੰਡਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਇੱਕ ਪਾਸੇ ਸੀਲੂ ਆ ਉਹ ਦੂਜੇ ਪਾਸੇ ਦੀਪ ਆ ਉਹ ਬੱਲੇ ਬੱਲੇ ਹੋ ਗਈ ਮਤਰੋ ਉਹ ਖੜਕਾ ਦਰਕਾ ਨਹੀਂ ਰਿਸਾ ਹੰਦੇ ਦੂਰ ਨੇ ਸਮਾਂ ਬੀਤਦਾ ਹੋਇਆ ਸੀਲੂ ਤੇ ਦੀਪ ਦੀ ਟੱਕਰ ਉਹ ਬੱਲੇ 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 ਦੀਪੁਰਜੀ ਵਾਲਾ ਇੱਕ ਪਾਸੇ ਸੀਲੂ ਤੇ ਦੂਜੇ ਪਾਸੇ ਦੀਪੁਰਜੀ ਵਾਲਾ ਇੱਕ ਪਾਸੇ ਸੀਲੂ ਦੂਜੇ ਪਾਸੇ ਆ ਬਾਹੂ ਅਕਬਰਪੁਰ ਵਾਲਾ ਇਹ ਸੀਲੂ ਆ ਅੱਜ ਦੁਨੀਆ ਨੂੰ ਕੀਲੂ ਉਹ ਸੀਲੂ ਦਾ ਸੰਧੂਆ ਦੁਨੀਆ ਨੂੰ ਕੀਲੂ ਆ ਕੀਲ ਰਿਹਾ ਕੀਲ ਰਿਹਾ ਸਾਡੇ ਕਰਮ ਗਿੱਲ ਬਾਈ ਕਰਮ ਗਿੱਲ ਬਾਈ ਜਗਵੀਰ ਗਿੱਲ ਜੱਗੂ ਦਾ ਹਰ ਇੱਕ ਜੱਫਾ 5000 ਦਾ ਹਰ ਇੱਕ ਜੱਫਾ ਗਿੱਲ ਭਰਾਵਾਂ ਵੱਲੋਂ ਜੱਗੂ ਦਾ 5000 ਦਾ ਸੀਲੂ ਨੇ 27000 ਰੁਪਏ ਵਾਲੇ ਉਹ ਜੱਫੇ ਲਾਤੇ ਆ ਪਾਟਿਆ ਸਾਬ ਤੁਸੀਂ ਕੀ ਕਹਿੰਦੇ ਦੱਸਿਓ ਜਰਾ ਆਓ ਸਾਹਮਣੇ ਰੇਡ ਸੁਦੀਲ ਦੀ ਸੰਧਵਾ ਸਾਹਮਣੇ ਸੁਦੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਉਰਲੇ ਪਾਸੇ ਪੁਲਸੀਆ ਲੱਗਾ ਹੋਇਆ ਤੇ ਨਾਲ ਬਿੱਲਾ ਲੱਗਾ ਹੋਇਆ ਹੁਣ ਵੇਖਾਂਗੇ ਮੁਕਾਬਲਾ ਆ ਟੋਡਿਆ ਬਣਾ ਬਿੱਲਾ ਓ ਸੁਦੀਲ ਆ ਆ ਬਿੱਲਾ ਓ ਸੁਦੀਲ ਆ ਆ ਬਿੱਲਾ ਤੇ ਸੌ ਜਾ ਬੱਪੂਆ ਮਾਣੋ ਬਿੱਲੀ ਆਈ ਐ ਓ ਸੌ ਜਾ ਬੱਪੂਆ ਮਾਣੋ ਬਿੱਲੀ ਆਈ ਐ ਅੱਜ ਮਾਣੋ ਬਿੱਲੀ ਨਹੀਂ ਆਈ ਅੱਜ ਤਾਂ ਬਿੱਲਾ ਲੁਧਿਆਣੇ ਵਾਲਾ ਆਇਆ ਹੋਇਆ ਧੇਰ ਦੀ ਧਰਤੀ ਦੇ ਛੇੜ ਕਹਾਣੀ ਇਸ ਵਰ ਹੋਪਰ ਵਾਲਾ ਰਕੇਸ਼ ਮੇਰੇ ਵੀਰੋ ਆ ਗੱਬਰੂ ਵੀ ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਾਉ ਮੇਰੇ ਵੀਰੋ ਆਉਣ ਵਾਲੇ ਦਿਨਾਂ ਤੇ ਇੰਗਲੈਂਡ ਦੀ ਧਰਤੀ ਤੇ ਆ ਮੁੰਡੇ ਨੇ ਸਿਰਾਂ ਲਾਉਣਾ ਗੁਰਜੀਤ ਸੰਧੂ ਦੀ ਟੀਮ ਦੇ ਲਈ ਪਰ ਦੇਖੋ ਦੂਜੇ ਵੱਲੇ ਸੋਨੂ ਰਾਜਪੁਰੇ ਵਾਲਾ ਹਾਏ ਸੋਨੂ ਰਾਜਪੁਰੇ ਵਾਲਾ ਹਾ ਟਿਕਾ ਕੇ ਜਫਾ ਲਾ ਗਿਆ ਇੱਕ ਵੱਡਾ ਨਾਮ ਸ਼ੀਲੂ ਹੁਣ ਤੱਕ ਮੇਰੇ ਵੀਰੋ ਪਿਛਲੇ 2 ਸਾਲਾਂ ਦਾ ਵੈਸਟਰ ਹੈ ਢੇਰ ਦੇ ਕੱਪ ਦਾ ਜੇ ਇਸ ਵਾਰ ਹੈਟ੍ਰਿਕ ਕਰਦਾ ਅਰਸ਼ ਪਾਟਿਆ ਤੇ ਹਰਜੀਤ ਲਾਂਬੇ ਵੱਲੋਂ ਇੱਕ ਮੋਟਰਸਾਈਕਲ ਹੋਰ ਦਿੱਤਾ ਜੋ ਸੀ ਨੂੰ ਨੂੰ ਜੀ ਜੀ ਜੈਰੇਟਰ ਨੂੰ ਕਿਨੂ ਸਿਲੂ ਇੱਲਤਾ ਨਾ ਕਰ ਓਏ ਤੂੰ ਚੋਬਰ ਮੈਂ ਨਿਆਣੀ ਇੱਲਤਾ ਨਾ ਕਰ ਓਏ ਇੱਕ ਵਾਸਤੇ ਤੀਜਾ ਸੰਧੂਆ 21000 ਤੋਂ ਮੈਂ ਲਾ ਲਾ 25000 ਦਾ ਓ ਤੀਜਾ 47000 ਹੈ ਆ ਜਫਾ 27000 ਦਾ ਲੱਗ ਰਿਹਾ ਹੈ ਆ ਜਫਾ 27000 ਦਾ ਭਾਈ ਜਪਿੰਦਰ ਓ ਭਾਈ ਜਪਿੰਦਰ ਕਰਦ ਜਿੰਦਾ ਅਮਰ ਤੇ ਅਮਰ ਵੱਲੋਂ 11000 ਤਰਨ ਗਿੱਲ ਰਾਜਵੀਰ ਗਿੱਲ ਕਰਨ ਗਿੱਲ ਤੇ ਹਰਸ਼ ਗਿੱਲ ਵੱਲੋਂ ਵੀ 11-1102200 ਇਧਰੋਂ 5100 ਸੱਜੂਆ ਤੇਰੇ ਵਾਂ 27000 ਦਾ ਜਫਾ ਹੋ ਗਿਆ ਢੀਲੇ ਦੀ ਕਬੱਡੀ ਆਹ ਢੜਕਾ ਹੁਣ ਵੇਖਾਂਗੇ ਅਗਲੀਆਂ ਟੀਮਾਂ ਦੋਨੇ ਬਲਾ ਲਾ ਅਗਲੀਆਂ ਕਿਹੜੀਆਂ ਟੀਮਾਂ ਨੇ ਤਲਵੰਦ ਤਲਵੰਦ ਦੇ ਨਾਲ ਦੂਸਰੀ ਕਿਹੜੀ ਆ ਵੀ ਦੱਸਿਓ ਜਰਾ ਗੁਰਤੇਜ ਬਾਈ ਗੁਰਤੇਜਪੁਰ ਨੇ ਦੱਸਿਓ ਦੂਜੀ ਕਿਹੜੀ ਆ ਤਲਵੰਦ ਦੇ ਨਾਲ ਕਿਹੜਾ ਮੈਚ ਦਾ ਕੀ ਦਾ ਆਹ ਫੇਰ ਕਰ ਰਹੇਗੇ ਸ਼ਰੀਰ ਦਾ ਬੱਬਰ ਸ਼ੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹੁਣ ਦੇਖਾਂਗੇ ਬਿੱਲਾ ਢੋਡਿਆਂ ਵਾਲਾ ਆਹ ਟਰਾਈ ਤਾਂ ਕਰਦਾ ਪਰ ਦੂਜੇ ਪਾਸੇ ਜਾਫੀ ਭੇਜਿਆ ਜੱਗੂ ਨੇ ਆਹ ਬੱਲੇ ਬੱਲੇ ਹੋ ਗਈ ਮਿੱਤਰੋ ਹਾਂ ਦੇਖਾਂਗੇ ਗੱਲ ਕਿਦਾਂ ਦੀ ਹੋਣੀ ਆ ਢੋਡਿਆਂ ਵਾਲਾ ਬਿੱਲਾ ਆਹ ਲੁਧਿਆਣੇ ਵਾਲਾ ਤੇ ਹੋਇਆ ਕਿ ਜੇ ਕੁੜੀ ਆ ਲੈ ਵਾ ਤੇ ਕਾਲ ਬਣ ਜੀ ਅਲੇਵਾ ਤੇ ਤਲਬਣ ਅਲੇਵਾ ਤੇ ਤਲਬਣ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆਜੋ ਜੱਗੂ ਤੇਰਾ 1 ਕੋ ਜਫਾ 5000 ਦਾ ਆਹ ਛੇੜਖਾਨੀ ਤੇ ਤਿੰਨ ਜਫੇ ਸਾਡੇ ਜਿੱਲ੍ਹ ਭਰਾਵਾਂ ਵੱਲੋਂ 11000 ਲੱਗਿਆ ਹੋਇਆ ਰੈਂਬੋ ਦੇ ਤਿੰਨ ਜਫਿਆਂ ਦਾ ਤੇ ਇੱਕ ਜਫਾ 5100 ਦਾ ਹੋਵੇਗਾ ਲਓ ਹੁਣ ਦੇਖੋ ਇੱਕ ਬੰਦੇ ਡੀਲਾ ਜਾਂਗਲੀ ਵਾਲਾ ਮੇਰੇ ਲਈਓ ਨੰਬਰ ਦਾ ਸ਼ਾਨਦਾਰ ਵਾਦਾ ਫੇਰ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਔਰ ਅਗਲੀ ਰੇਡ ਪੌਤਰੀ ਦੋਜਨ ਆਹ ਸਾਹਮਣੇ ਦੇਖਾਂਗੇ ਖੇਡ ਬੜਾ ਜਮਾਦਾ ਹੋਇਆ ਨਵੀ ਤਿੰਕੂ ਬਲਹਾਰੇ ਵੱਡਾ ਲਾਲ ਜੇ ਹੈਟ੍ਰਿਕ ਹੁੰਦੀ ਹੈ ਇੱਕ ਮੋਟਰਸਾਈਕਲ ਐਕਸਟਰਾ ਆ ਅਰਸ਼ ਪਾਟਿਆ ਤੇ ਸਾਡੇ ਹਰਜੀਤ ਇੰਨਾ ਜ਼ੋਰਦਾਰ ਨਾ ਪਰ ਸੀਲੂ ਨੂੰ ਉਹਨੇ ਹਾਰ ਲਿਆ ਵਾਸਤੇ ਵੀ ਜ਼ੋਰ ਬਚਾ ਕੇ ਰੱਖਣਾ ਓਏ ਇੱਕ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ ਸਾਹਮਣੇ ਕਹਿੰਦੇ ਬਿੱਲਾ ਢੋਡਿਆਂ ਵਾਲਾ ਔਰ ਦੂਜੇ ਪਾਸੇ ਕਬੱਡੀ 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 ਨੰਬਰ ਰੀਡਰ ਦਾ ਬਲਵਿੰਦਰ ਜੂਕੇ ਵਾਲੇ ਔਰ ਖੜੇ ਨੇ ਪ੍ਰਾਸਟੇ ਜੱਗੂ ਦਾ ਇੱਕੋ ਜਫਾ 5000 ਦਾ 5000 ਦਾ ਸਾਹਮਣੇ ਬੋਪਰੀਆ ਰਕੇਸ਼ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਾ ਆ ਕਨ ਨੂੰ ਪੰਨਵਾ ਦੀ ਧਰਤੀ ਹੈ ਭਾਨੀਗੜ ਦੇ ਲਾਗੇ ਮਾਝਾ ਮਾਲਵਾ ਦੁਆਬਾ ਤੇ ਹਰਿਆਣੇ ਦੀਆਂ ਚਾਰ ਟੀਮਾਂ ਪੜਨੀਆਂ ਆ ਹਾਕਮਬਲਿਆ ਔਰ ਕੇਸ਼ ਆ ਜੱਗੂ ਆ ਔਰ ਕੇਸ਼ ਆ ਆ ਜੱਗੂ ਆ ਕੇਸ਼ ਆ ਦਰਸ਼ਨ ਪ੍ਰਭਾਕਰ ਜੀ ਦੇ ਪੁੱਤਰ ਵਿਕਰਮ ਪ੍ਰਭਾਕਰ ਜੀ ਸਾਡੇ ਦਰਮਿਆਨ ਪੁੱਜੇ ਆ ਉਹਗੇ ਸਮਾਪਤ ਸੇਵੀ ਨੇ ਬਹੁਤ ਬਹੁਤ ਧੰਨਵਾਦ ਜੀ ਕ੍ਰਿਸ਼ਨ ਪ੍ਰਭਾਕਰ ਜੀ ਦੇ ਸੁਪੁੱਤਰ ਤੇ ਵਿਕਰਮ ਪ੍ਰਭਾਕਰ ਜੀ ਮੁਕਾਬਲਾ ਸਮਾਪਤ ਹੋ ਗਿਆ ਜੇ ਮੈਚ ਦਾ ਨਜ਼ਾਰਾ ਆਇਆ ਤਾੜੀ ਮਾਰ ਦਿਓ ਦੋਨੋਂ ਟੀਮਾਂ ਦੇ ਨਾਂ ਤੇ ਦੋਨੋਂ ਟੀਮਾਂ ਦੇ ਨਾਂ ਤੇ ਜੋਰ ਦਾ ਤਾੜੀ ਮਾਰ ਦਿਓ ਅਗਲੀ ਗੱਲ ਗੁਰਮੁਖ ਢੋਡੇ ਮਾਦਰਾ ਤੇ ਅਮਨ ਲੋਪੋਂ ਵਾਲਾ ਯਾਰ ਸਾਡਾ ਮੇਰੇ ਵੀਰੋ ਸੰਤ ਧੰਤਨ ਸੰਤ ਬਾਬਾ ਨਰੈਣ ਸਿੰਘ ਜੀ ਮੌਣੀ ਉਹਨਾਂ ਦੀ ਯਾਦ ਉਹਨਾਂ ਦੇ ਵੱਡੇ ਅਸ਼ੀਰਵਾਦ ਤੇ ਸਟੇਟ ਤੇ ਬਰਾਦਮਨ ਸਾਡੇ ਕਲੱਬ ਦੇ ਸਰਪ੍ਰਸਤ ਸੰਤ ਬਾਬਾ ਬਾਬਾ ਰਣਜੀਤ ਸਿੰਘ ਜੀ ਉਹ ਪੂਰਾ ਆਨੰਦ ਮਾਣਦੇ ਆ ਦਰਸ਼ਕਾਂ ਦਾ ਧੰਨਵਾਦ ਕੀਤਾ ਜਾ ਰਿਹਾ ਸਾਰੇ ਕਲੱਬ ਦੇ ਵੱਲੋਂ ਦਰਸ਼ਕੀਰੋ ਤੁਹਾਡਾ ਇੱਕ ਇੱਕ ਚੱਲਿਆ ਕਦਮ ਜਿਹੜਾ ਸਾਡੇ ਸਿਰ ਮੱਥਿਆ ਬਾਬਾ ਨਾਨਕ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਮੈਂ ਤਾਂ ਇਹ ਕਹਿਣਾ ਹੁੰਦਾ